ਆਹ ਚੈੱਕ ਕਰੋ ਜੀ ਕੁਆਲਿਟੀ। ਇਹ ਆ ਗਈ ਜੀ ਭਾਗ ਦੀ ਧੀ, ਜਾਣੀ ਕਿ ਭਾਗ ਦੀ ਧੀ ਆ ਗਈ। ਇਹ ਪਿੱਛੋਂ ਪੇੜ ਚੋਂ ਆਈ ਸੀ ਉਧਰੋਂ, ਇੱਥੇ ਆ ਕੇ ਇਹਦਾ ਜਨਮ ਹੋਇਆ। ਇਸ ਮੱਝ ਦਾ ਇੱਥੇ ਆ ਕੇ ਜਨਮ ਹੋਇਆ। ਬਹੁਤ ਚੰਗੀ ਵਧੀਆ ਕੁਆਲਿਟੀ ਦੀ ਜਾਣੀ ਕਿ ਝੋਟੀ ਹੈ ਇਹ ਵੀ। ਤੇ ਲੰਘ ਜੋ ਗਾਂਹ ਆ ਜਾ ਜਗੂਬ, ਤੇ ਦੋ ਚਾਰ ਗੱਲਾਂ ਜਗੂਬ ਨੂੰ ਪੁੱਛਦੇ ਆ। ਹਾਂ ਵੀ ਜਗੂਬ, ਕਿਵੇਂ ਫਿਰ ਪਾਰ ਵਾਲੇ ਬਲੱਡ ਦੀ ਜੇ ਗੱਲ ਕਰੀਏ ਆਪਾਂ ਤੇ ਕਿੱਦਾਂ ਲੱਗੀ ਇਹ ਝੋਟੀ?
ਬਹੁਤ ਵਧੀਆ ਜੀ, ਟੌਪ ਬਿਲਕੁਲ ਮੈਂ ਕਿਹਾ ਪਾਰ ਵਾਲਾ ਭੁਲੇਖਾ ਹੀ ਪੈਂਦੀ ਆ,
ਟੌਪ ਕੁਆਲਿਟੀ ਆ, ਥਣ ਅਡਰ ਮਾਰਕਿੰਗ ਜੈਨੂਅਨ ਹਨਾ, ਪਾਰ ਦਾ ਭੁਲੇਖਾ ਪੈਂਦਾ ਬਿਲਕੁਲ, ਰਿੰਗ ਵਾਲਾ ਸਿੰਘ ਆ, ਹੈ ਹੀ ਬਲੱਡ ਹੀ ਉਹ ਆ ਸਾਰਾ, ਤੇ ਕਿਉਂਕਿ ਪਾਰ ਦਾ ਭੁਲੇਖਾ ਪੈਣਾ ਹੀ ਹੈ, ਬਲੱਡ ਹੀ ਸਾਰਾ ਉਹ ਆ।
ਹੈ ਹੀ ਨਸਲੀ ਬਾਈ।
ਚੰਗੀ ਆ ਗਈ ਕੁਆਲਿਟੀ ਦੀ ਮੱਝ ਇਹ, ਬਹੁਤ ਜ਼ਬਰਦਸਤ ਕੁਆਲਿਟੀ। ਉਸ ਤੋਂ ਬਾਅਦ ਆ ਆ ਗਈ ਜੀ ਬੁੱਚੀ ਮੱਝ। ਇਹਦਾ ਜਿਹੜਾ ਬੱਚਾ ਜਿਹੜਾ ਵੱਡਾ ਮਾਲੀ ਇਹਦਾ ਬੱਚਾ, ਵੱਡਾ ਝੋਟਾ ਇਹਦਾ ਬੱਚਾ ਨਹੀਂ, ਵੱਡਾ ਝੋਟਾ ਜਿਹੜਾ ਇਹਦਾ ਬੱਚਾ ਆ ਗਿਆ ਜੀ। ਚੈੱਕ ਕਰ ਸਕਦੇ ਹੋ ਤੁਸੀਂ ਇਹਦੀ ਬਣਤਰ ਬਹੁਤ ਸੋਹਣੀ ਕਰਮ ਵਾਲੀ ਦੀ। ਇਹ ਵੀ ਪਾਰੋਂ ਆਈ ਬਿਲਕੁਲ, ਚੈੱਕ ਕਰ ਸਕਦੇ ਹੋ ਤੁਸੀਂ, ਪਾਰ ਵਾਲਾ ਬਲੱਡ ਆ ਗਿਆ ਜੀ। ਕੁਆਲਿਟੀ ਬਹੁਤ ਚੰਗੀ ਜ਼ਬਰਦਸਤ ਆ। ਉਸ ਤੋਂ ਬਾਅਦ ਆਹ ਝੋਟੀ ਆ ਗਈ ਜੀ, ਬਹੁਤ ਚੰਗੀ ਜ਼ਬਰਦਸਤ ਸਾਫ ਕੁਆਲਿਟੀ ਦੀ। ਇਹ ਕਿਹੜੀ ਮੱਝ ਦੀ ਆ? ਜਾਂ ਬੁੱਚੀ ਦੀ ਆ ਗਈ ਹੈ ਆਹ ਝੋਟੀ ਹਨਾ। ਬਹੁਤ ਚੰਗੀ ਵਧੀਆ ਜ਼ਬਰਦਸਤ ਕੁਆਲਿਟੀ ਇਹਦੀ। ਬਹੁਤ ਸੋਹਣਾ ਫਾਰਮ ਬਣਿਆ, ਬਹੁਤ ਵਧੀਆ ਵਿਊ ਬਣਿਆ ਤੇ ਲੋਕੇਸ਼ਨ ਵੀ ਵਧੀਆ, ਯਾਨੀ ਕਿ ਬਹੁਤ ਸਾਫ ਸੁਥਰੇ ਆ। ਮੋਹਰਾ ਆ ਗਿਆ ਪਰਾਂ, ਯਾਨੀ ਕਿ ਹਰ ਸ਼ੌਂਕ ਯਾਨੀ ਕਿ ਪੂਰਾ ਕੀਤਾ। ਕੋਈ ਵੀ ਜੇ ਗੱਲ ਕਰੀਏ ਨਾ, ਚੰਗ ਚੰਗੇ ਸੀਮਨ ਦੇ ਯਾਨੀ ਕਿ ਸਾਰਾ ਚੰਗੀ ਕੁਆਲਿਟੀ ਦੇ ਜਾਨਵਰ ਪੈਦਾ ਹੋਏ ਇੱਥੇ, ਬਹੁਤ ਵਧੀਆ ਜਾਨਵਰ ਆ। ਉਸ ਤੋਂ ਬਾਅਦ ਹੋਰ ਵੀ ਨਾਲ ਜਾਨਵਰ ਪਰਲੀ ਸਾਈਡ ਵੀ ਖੜੇ ਹੋਏ ਆ, ਚੈੱਕ ਕਰੋ ਜੀ ਬਿਲਕੁਲ।